ਚੰਡੀਗੜ੍ਹ 'ਚ ਉਸ ਸਮੇਂ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ ਇੱਕ ਗੈਸ ਨਾਲ ਭਰਿਆ ਟੈਂਕਰ ਸੈਕਟਰ 43 ਦੇ ਚੌਂਕ ਵਿੱਚ ਪਲਟ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਗਏ ਅਤੇ ਲੋਕਾਂ ਨੇ ਬਿਨਾਂ ਕਿਸੇ ਕ੍ਰੇਨ ਜਾਂ ਫਿਰ ਜੇਸੀਬੀ ਦੀ ਮਦਦ ਤੋਂ ਟੈਂਕਰ ਨੂੰ ਆਪਣੇ ਹੱਥਾਂ ਨਾਲ ਹੀ ਸਿੱਧਾ ਕਰ ਦਿੱਤਾ। ਤੇ ਲੋਕਾਂ ਨੇ ਟੇਢੇ ਹੋਏ ਟੈਂਕਰ ਨੂੰ ਆਪਣੇ ਹੱਥਾਂ ਨਾਲ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਟੈਂਕਰ ਗੈਸ ਨਾਲ ਭਰਿਆ ਹੋਇਆ ਸੀ, ਜਿਸ ਨੂੰ ਕਿ ਬੜੀ ਮੁਸ਼ੱਕਤ ਤੋਂ ਬਾਅਦ ਸਿੱਧਾ ਕੀਤਾ ਗਿਆ। ਪਰ ਇਸ ਹਾਦਸੇ ਦੌਰਾਨ ਗਨੀਮਤ ਰਹੀ ਕਿ ਡਰਾਈਵਰ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਿਆ। ਦੱਸ ਦਈਏ ਕਿ ਇਹ ਹਾਦਸਾ ਦੁਪਹਿਰ ਕਰੀਬ 1:45 ਵਜੇ ਵਾਪਰਿਆ, ਜਦੋਂ ਗੈਸ ਨਾਲ ਭਰਿਆ ਇਹ ਟੈਂਕਰ 43-44 ਦੀਆਂ ਲਾਈਟਾਂ ਤੇ ਪਹੁੰਚਿਆ ਤਾਂ ਅਚਾਨਕ ਚੌਂਕ ਵੱਲ ਨੂੰ ਟੇਢਾ ਹੋ ਗਿਆ। ਹਾਲਾਂਕਿ ਟੈਂਕਰ ਦੇ ਪਲਟਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਲੋਕਾਂ ਨੇ ਹਿੰਮਤ ਅਤੇ ਹੌਸਲੇ ਦਾ ਸਬੂਤ ਦਿੰਦਿਆਂ ਇਸ ਟੈਂਕਰ ਨੂੰ ਮਿੰਟਾਂ ਸਕਿੰਟਾਂ ਵਿੱਚ ਹੀ ਸਿੱਧਾ ਕਰ ਦਿੱਤਾ ਅਤੇ ਵੱਡਾ ਹਾਦਸਾ ਹੋਣੋਂ ਟਲ ਗਿਆ। ਦੱਸ ਦਈਏ ਕਿ ਇਹ ਟੈਂਕਰ ਤੇਲ ਨਾਲ ਭਰਿਆ ਹੋਇਆ ਸੀ, ਜਿਸ ਕਾਰਨ ਇਸ ਨੂੰ ਕਦੇ ਵੀ ਅੱਗ ਲੱਗ ਸਕਦੀ ਸੀ, ਪਰ ਲੋਕਾਂ ਦੇ ਹੌਸਲੇ ਕਾਰਨ ਇਸ ਹਾਦਸੇ ਤੋਂ ਬਚਾ ਰਿਹਾ। Bureau report, Central Punjab TV.